ਸੋਨਾ ਚਾਂਦੀ ਖਰੀਦਣ ਵਾਲਿਆਂ ਦੇ ਲਈ ਇੱਕ ਬੇਹੱਦ ਵੱਡੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਦਰਅਸਲ ਹੁਣ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਹੋਇਆ, ਯਾਨੀ ਕਿ ਹੁਣ ਰਿਕਾਰਡ ਟੁੱਟਦੇ ਹੋਏ ਦਿਖਾਈ ਦੇ ਰਹੇ ਨੇ। ਜੇਕਰ ਹੁਣ ਤੁਸੀਂ ਵੀ ਸੋਨਾ ਚਾਂਦੀ ਖਰੀਦਣ ਬਾਰੇ ਸੋਚ ਰਹੇ ਸੀ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ ਵੱਡੇ ਪੱਧਰ ਦੇ ਬਦਲਾਅ ਹੋ ਗਏ ਨੇ, ਕੀਮਤਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਔਰ ਚਾਂਦੀ ਨੇ ਕਈ ਵੱਡੇ ਪੱਧਰ ਦਾ ਉਛਾਲ ਮਾਰਿਆ। ਜਾਣਕਾਰੀ ਇਸ ਬਾਬਤ ਹੈ, ਜਿੱਥੇ ਕਿ ਹੁਣ ਵਿੱਤੀ ਸਾਲ 2025-26 ਦੇ ਪਹਿਲੇ ਕਾਰੋਬਾਰੀ ਦਿਨ ਸੋਨੇ ਦੇ ਖਰੀਦਦਾਰਾਂ ਨੂੰ ਝਟਕਾ ਲੱਗਾ, ਯਾਨੀ ਕਿ ਹੁਣ MCX ਤੇ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ। ਸੋਨਾ ਫਿਲਹਾਲ 59% ਦੇ ਵਾਧੇ ਦੇ ਨਾਲ 91,341 ਰੁਪਏ ਦੇ ਨਵੇਂ ਪੱਧਰ ਤੇ ਪਹੁੰਚ ਗਿਆ, ਜਦਕਿ ਚਾਂਦੀ ਜੋ ਹੈ 0.76% ਦੇ ਵਾਧੇ ਦੇ ਨਾਲ 1821 ਰੁਪਏ ਪ੍ਰਤੀ ਕਿਲੋਗ੍ਰਾਮ ਹੈ। ਇਸ ਤੋਂ ਪਹਿਲਾਂ 31 ਮਾਰਚ ਯਾਨੀ ਕਿ ਸੋਮਵਾਰ ਨੂੰ ਈਦ ਉਲ ਫਿਤਰ ਦੇ ਮੌਕੇ ਤੇ ਸ਼ੇਅਰ, ਕਰੰਸੀ ਅਤੇ ਕਮਿਊਨਿਟੀ ਬਾਜ਼ਾਰ ਬੰਦ ਰਹੇ। ਤੇ ਹੁਣ ਇਹ ਦੱਸ ਦਈਏ ਕਿ 28 ਮਾਰਚ ਨੂੰ ਸੋਨੇ ਦੀ ਬੰਦ ਕੀਮਤ ਜਿਹੜੀ ਸੀਗੀ ਉਹ ਹੋਰ ਮਾਤਰਾ ਤੇ ਸੀ, ਪਰ ਹੁਣ ਇਸ ਦੇ ਵਿੱਚ ਵਾਧਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਸੋਮਵਾਰ ਨੂੰ ਕੈਮੈਕਸ ਤੇ ਸੋਨੇ ਦੀਆਂ ਕੀਮਤਾਂ ਨੇ ਇਤਿਹਾਸ ਰਚਾਇਆ ਔਰ ਪਹਿਲੀ ਵਾਰ $311 ਪ੍ਰਤੀ ਔਂਸ ਦੇ ਪੱਧਰ ਤੇ ਪਾਰ ਕੀਤਾ ਔਰ ਨਾਲ ਹੀ ਸਪਸ਼ਟ ਸੋਨੇ ਦੀ ਕੀਮਤ $3106.50 ਪ੍ਰਤੀ ਔਂਸ ਤੇ ਹੋਇਆ, ਜੋ ਹੁਣ ਤੱਕ ਸਭ ਤੋਂ ਉੱਚਾ ਸੀ। ਤੇ ਦੱਸ ਦਈਏ ਕਿ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੁਣ ਵੱਡੇ ਪੱਧਰ ਦੇ ਬਦਲਾਵ ਹੋਏ ਨੇ। 1 ਅਪ੍ਰੈਲ ਯਾਨੀ ਕਿ ਨਵੇਂ ਮਹੀਨੇ ਦੇ ਵਿੱਚ ਸੋਨੇ ਦੇ ਖਰੀਦਦਾਰਾਂ ਨੂੰ ਵੱਡਾ ਝਟਕਾ ਲੱਗਾ। MCX ਤੇ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਧੀਆਂ ਹਨ। ਸੋਨਾ ਫਿਲਹਾਲ 0.59% ਤੇ ਵਾਧੇ ਨਾਲ 91,340 ਰੁਪਏ ਦੇ ਪੱਧਰ ਤੇ ਉੱਤੇ ਵਧਿਆ ਹੋਇਆ, ਜਦਕਿ ਚਾਂਦੀ 0.76% ਦੇ ਵਾਧੇ ਦੇ ਨਾਲ 1821 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਹੈ। ਇਸ ਤੋਂ ਪਹਿਲਾਂ 31 ਮਾਰਚ ਨੂੰ ਵੀ ਜੋ ਹੈ ਇਹ ਬਾਜ਼ਾਰ ਬੰਦ ਰਹੇ, ਤਾਂ ਉਸ ਦੌਰਾਨ ਜਿਹੜੀਆਂ ਕੀਮਤਾਂ ਸੀਗੀਆਂ ਉਹਨਾਂ ਦੇ ਵਿੱਚ ਜਿਹੜਾ ਸਥਿਰਤਾ ਜਿਹੜੀ ਦੇਖਣ ਨੂੰ ਮਿਲੀ ਸੀਗੀ, ਪਰ ਜਦੋਂ ਬਾਜ਼ਾਰ ਖੁੱਲੇ ਤਾਂ ਉਸ ਤੋਂ ਬਾਅਦ ਹੁਣ ਵੱਡੇ ਪੱਧਰ ਦੇ ਬਦਲਾਅ ਆਏ ਸੀ। ਔਰ ਦੱਸ ਦਈਏ ਕਿ ਜਿੱਥੇ ਕਿ ਜਦੋਂ ਬਾਜ਼ਾਰ ਬੰਦ ਸੀਗੇ ਤਾਂ ਸੋਨੇ ਦੀ ਕੀਮਤ ਜਿਹੜੀ ਸੀਗੀ ਉਹ 89,651 ਰੁਪਏ ਪ੍ਰਤੀ 10 ਗ੍ਰਾਮ ਸੀ, ਜਦਕਿ ਹੁਣ 0.04% ਡਿੱਗ ਗਈ ਹੈ। ਚਾਂਦੀ ਦੀ ਗੱਲ ਕਰੀਏ ਤਾਂ ਉੱਥੇ 0.02% ਦਾ ਵਾਧਾ ਦਰਜ ਕੀਤਾ ਗਿਆ ਤੇ 1460 ਰੁਪਏ ਪ੍ਰਤੀ ਕਿਲੋਗ੍ਰਾਮ ਰਿਹਾ। ਤੇ ਹੁਣ ਇਸੇ ਤਰੀਕੇ ਦੇ ਨਾਲ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਉਤਾਰ ਚੜਾਵ ਦੇਖਣ ਨੂੰ ਮਿਲਿਆ। ਸੋਨੇ ਚਾਂਦੀ ਦੀਆਂ ਕੀਮਤਾਂ 'ਚ ਬਦਲਾਵ ਹੋ ਰਿਹਾ ਔਰ ਵਿਆਹਾਂ ਦੇ ਸੀਜ਼ਨ ਦੇ ਵਿੱਚ ਵੀ ਇਹ ਵੱਡੇ ਪੱਧਰ ਦੇ ਬਦਲਾਵ ਜਿਹੜੇ ਦੇਖਣ ਨੂੰ ਮਿਲੇ ਸੀ। ਸੋਨੇ ਨੇ ਇੱਕ ਟਾਈਮ ਤੇ ਆ ਕੇ ਸਾਰੇ ਰਿਕਾਰਡ ਜਿਹੜੇ ਤੋੜ ਦਿੱਤੇ ਸੀ, ਜਾਣੀ ਕਿ ਵਿਆਹਾਂ ਦੇ ਸੀਜ਼ਨ ਦੇ ਵਿੱਚ ਲੋਕਾਂ ਦਾ ਸੋਨਾ ਖਰੀਦਣਾ ਔਖਾ ਵੀ ਹੋਇਆ, ਵਿਚਕਾਰ ਕੀਮਤਾਂ ਡਿੱਗੀਆਂ ਜਿੱਥੇ ਥੋੜੀ ਰਾਹਤ ਮਿਲੀ, ਪਰ ਇਸੇ ਤਰੀਕੇ ਦੇ ਨਾਲ ਇਹ ਬਦਲਾਵ ਜਿਹੜੇ ਵਧਦੇ ਗਏ, ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਜੇਬਾਂ ਤੇ ਭਾਰੀ ਮਾਤਰਾ ਦੇ ਨਾਲ ਡਾਕਾ ਪਿਆ। ਤੇ ਹੁਣ ਸੋਨਾ ਚਾਂਦੀ ਖਰੀਦਣ ਵਾਲੇ ਜ਼ਰਾ ਇਸ ਖਬਰ ਵੱਲ ਦੇਖੋ, ਕਿਉਂਕਿ ਹੁਣ 1 ਅਪ੍ਰੈਲ ਯਾਨੀ ਕਿ ਅੱਜ ਦੇ ਦਿਨ ਦੇ ਵਿੱਚ ਵੱਡੇ ਪੱਧਰ ਦੇ ਬਦਲਾਅ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੋ ਗਏ ਨੇ।
MCX ਤੇ ਸੋਨਾ ਚਾਂਦੀ ਦੀਆਂ ਕੀਮਤਾਂ ਜਿਹੜੀਆਂ ਬਦਲੀਆਂ ਨੇ ਔਰ ਉਸੇ ਤਰੀਕੇ ਦੇ ਨਾਲ ਹੁਣ 91,340 ਰੁਪਏ ਤੇ ਨਵੇਂ ਪੱਧਰ ਤੇ ਪਹੁੰਚਿਆ। ਚਾਂਦੀ ਚ ਐਤਕੀ 0.76% ਦੇ ਵਾਧੇ ਦੇ ਨਾਲ 1821 ਰੁਪਏ ਪ੍ਰਤੀ ਕਿਲੋਗ੍ਰਾਮ ਹੈ, ਯਾਨੀ ਕਿ ਹੁਣ ਇਹ ਵਾਧਾ ਜਿਹੜਾ ਦਿਨ ਪ੍ਰਤੀ ਦਿਨ ਹੋ ਰਿਹਾ ਹੈ ਔਰ ਲੋਕਾਂ ਦਾ ਸੋਨਾ ਖਰੀਦਣਾ ਵੀ ਔਖਾ ਹੋ ਰਿਹਾ ਹੈ। ਤੇ ਜਦੋਂ ਰੇਟ ਘਟਦੇ ਨੇ ਤਾਂ ਲੋਕ ਇਸ ਦੇ ਵਿੱਚ ਨਿਵੇਸ਼ ਕਰਦੇ ਨੇ। ਕਈ ਲੋਕ ਰੇਟ ਵਧਣ ਦੇ ਵਿੱਚ ਵੀ ਨਿਵੇਸ਼ ਕਰਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਵੱਡੇ ਪੱਧਰ ਦਾ ਪ੍ਰੋਫਿਟ ਹੁੰਦਾ ਹੈ। ਤੇ ਜੇਕਰ ਹੁਣ ਤੁਸੀਂ ਵੀ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਸ ਖਬਰ ਨੂੰ ਲੋਕਾਂ ਤੱਕ ਜ਼ਰੂਰ ਪਹੁੰਚਾਓ।